ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਦੋਸਤੋ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਮੰਜੀ ਸਾਹਿਬ ਤਲਵੰਡੀ ਸਾਬੋ ਦੇ ਵਿੱਚ, ਤੇ ਆਓ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਹਾਂ। ਤੇ ਇੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਇੱਥੇ ਗੁਰਦੁਆਰਾ ਸਾਹਿਬ ਦੇ ਜਿਹੜਾ ਸਰੋਵਰ ਹੈ, ਉਸ ਦਾ ਇਤਿਹਾਸ ਲਿਖਿਆ ਹੋਇਆ ਹੈ ਤੇ ਇੱਥੇ ਨਾਲ ਹੀ ਇੱਥੇ ਜੋ ਵੀ ਗੁਰਦੁਆਰਾ ਸਾਹਿਬ ਦੀ ਹਿਸਟਰੀ ਹੈ, ਉਹ ਸਾਰੀ ਲਿਖੀ ਹੋਈ ਹੈ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਗੁਰਦੁਆਰਾ ਮੰਜੀ ਸਾਹਿਬ ਜੀ, patshahi nauvi ate dasvi, ਤੇ ਦੋ ਗੁਰੂ ਸਾਹਿਬਾਨਾਂ ਦਾ ਇੱਥੇ ਜਿਹੜਾ ਹੈਗਾ ਚਰਨ ਜਿਹੜੇ ਪਏ ਹੋਏ ਨੇ, ਤੇ ਜੋ ਤੁਸੀਂ ਗੁਰਦੁਆਰਾ ਸਾਹਿਬ ਨੂੰ ਦੇਖ ਰਹੇ ਹੋ। ਸਾਹਿਬ ਸ੍ਰੀ Guru Tegh Bahadur ਸਾਹਿਬ ਜੀ ਨੇ ਮੰਜੀ ਸਾਹਿਬ ਸਥਾਨ ਤੋਂ ਬੈਠ ਕੇ ਇਸ ਸਰੋਵਰ ਵਿੱਚ ਪੰਜ ਦੁਸ਼ਾਲੇ ਕਾਰ ਸੇਵਾ ਕੱਢੇ ਅਤੇ ਉਸ ਤੋਂ ਉਪਰੰਤ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਤਾਰਾਂ ਸੌ ਪੰਜ ਈਸਵੀ ਵਿੱਚ ਆਪਣੀ ਢਾਲ ਨਾਲ ਪੰਜ ਵਾਲਾਂ ਸਰੋਵਰ ਚੋਂ ਕਾਰ ਸੇਵਾ ਕੱਢ ਕੇ ਗੁਰੂਸਰ ਸਰੋਵਰ ਦਾ ਜਿਹੜਾ ਸੀ ਇਸ ਨੂੰ ਵਰ ਦਿੱਤਾ ਸੀ। ਉਸ ਤੋਂ ਉਪਰੰਤ ਪਲੇਗ ਦੀ ਬਿਮਾਰੀ ਪੈਣ 'ਤੇ ਸਤਿਗੁਰੂ ਜੀ ਨੇ ਅੰਮ੍ਰਿਤ ਤਿਆਰ ਕਰਕੇ ਇਸ ਸਰੋਵਰ ਵਿੱਚ ਪਵਾਇਆ ਅਤੇ ਵਰ ਦਿੱਤਾ, ਜੋ ਮਾਈ ਭਾਈ ਸਰੋਵਰ ਵਿੱਚ ਇਸ਼ਨਾਨ ਕਰੇਗਾ, ਪੰਜ ਚੂਲੇ ਜਲ ਦੇ ਛਕੇਗਾ, ਉਹ ਇਸ ਬਿਮਾਰੀ ਤੋਂ ਛੁਟਕਾਰਾ ਪਾ ਸਕੇਗਾ।
ਇਹ ਬਾਬਾ ਅਤਰ ਸਿੰਘ ਜੀ ਨੇ ਮਸਤੂਆਣਾ ਸਾਹਿਬ ਵਾਲੇ। ਇਹ ਹੈਗਾ ਬੇਰੀ ਦਾ ਉਹ ਹੈ, ਇਹ ਤਣਾ ਹੈ, ਜਿੱਥੇ Guru Tegh Bahadur ਜੀ ਨੇ ਸਰੋਵਰ ਦੀ ਸੇਵਾ ਆਰੰਭ ਕਰਵਾਈ ਸੀ।
ਇੱਕ ਮੱਛੀ, ਭੱਜ ਕੇ ਆਓ। ਉਹ ਦੇਖੋ, ਛੋਟੀਆਂ ਛੋਟੀਆਂ ਜੀਆਂ, ਦੇਖੋ, ਛੋਟੀਆਂ ਛੋਟੀਆਂ ਜੀਆਂ ਫਿਸ਼ਿਸ। ਦੇਖੋ ਨਾ, ਕਿੰਨੀਆਂ ਛੋਟੀਆਂ ਨੇ।